ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 10 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਯਾਨੀ ਕਿ 24-25 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਵਾਲੇ ਆਸਾਰ ਆਉਂਦੇ ਦਿਨਾਂ ਦੇ ਦਰਮਿਆਨ ਕਿੰਨੇ ਕੁ ਲੱਗਦੇ ਜਾਂ ਰਹੇ ਨੇ। ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰਾਂਗੇ ਜੀ। ਅੱਜ ਲਗਭਗ ਸ਼ਾਮ ਦੇ 5:30 ਵੱਜ ਰਹੇ ਨੇ, 15 ਜਨਵਰੀ ਦਾ ਅੱਜ ਦਿਨ ਹੈ ਤੇ ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਸਵੇਰ ਦੀ ਵੀਡੀਓ ਦੇ ਵਿੱਚ ਕਿ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਜਿਹੜਾ ਕਿ ਅੱਜ ਪੰਜਾਬ ਨੂੰ ਪ੍ਰਭਾਵਿਤ ਨਹੀਂ ਕਰੇਗਾ ਤੇ ਇਹ ਸਿਸਟਮ ਰਾਜਸਥਾਨ, ਹਰਿਆਣਾ ਔਰ ਯੂਪੀ ਦੇ ਪੱਛਮੀ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਨਜ਼ਰ ਆ ਰਿਹਾ। ਸਕਰੀਨ ਤੇ ਦੇਖ ਸਕਦੇ ਹਾਂ, ਪੱਛਮੀ ਸਿਸਟਮ ਇਸ ਵੇਲੇ ਲੰਘ ਰਿਹਾ ਜੀ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਉੱਪਰੋਂ ਦੀ ਔਰ ਮੱਧ ਪ੍ਰਦੇਸ਼ ਦੇ ਉੱਤਰ ਪੱਛਮੀ ਤੇ ਪੂਰਬੀ ਖੇਤਰਾਂ ਦੇ ਵਿੱਚ ਤੇ ਹਰਿਆਣਾ, ਦਿੱਲੀ ਦੇ ਉਹ ਖੇਤਰ ਜਿਹੜੇ ਹਰਿਆਣੇ ਦੇ ਦਿੱਲੀ ਦੇ ਨਾਲ ਲੱਗਦੇ ਆ ਤੇ ਯੂਪੀ ਦੇ ਨਾਲ ਲੱਗਦੇ ਆ, ਜਿਨ੍ਹਾਂ ਦੇ ਵਿੱਚ ਮਹਿੰਦਰਗੜ੍ਹ, ਰੇਵਾੜੀ, ਪਲਵਲ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ। ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ ਜੀ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਵੀ ਇਹ ਸਿਸਟਮ ਐਕਟੀਵੇਟ ਰਹੇਗਾ ਅੱਜ ਤੇ ਕੱਲ੍ਹ। ਪੰਜਾਬ ਦੇ ਵਿੱਚ ਸਿੱਧੇ ਤੌਰ 'ਤੇ ਕੋਈ ਇਹ ਸਿਸਟਮ ਪ੍ਰਭਾਵ ਨਹੀਂ ਪਾਏਗਾ, ਕੋਈ ਬੱਦਲਵਾਈ, ਕੋਈ ਮੀਂਹ ਦੇ ਆਸਾਰ ਨਹੀਂ ਹੈ। ਟੁੱਟਵੇਂ ਤੌਰ 'ਤੇ ਬੱਦਲਵਾਈ ਹੋ ਸਕਦਾ ਹੈ ਕਿ ਪਟਿਆਲਾ, ਚੰਡੀਗੜ੍ਹ, ਮੋਹਾਲੀ ਇਹਨਾਂ ਖੇਤਰਾਂ ਦੇ ਉੱਪਰ ਦੀ ਲੰਘ ਸਕਦੀ ਹੈ। ਮੀਂਹ ਦੇ ਆਸਾਰ ਫਿਲਹਾਲ ਲੱਗਦੇ ਨਹੀਂ ਨਜ਼ਰ ਆ ਰਹੇ। ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਜੇਕਰ ਪੰਜਾਬ ਦੇ ਮੌਸਮ ਦੀ ਦੇਖੀਏ ਤੇ ਆਉਂਦੇ 48-72 ਘੰਟਿਆਂ ਦੇ ਲਈ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਕਿਤੇ ਕਿਤੇ ਔਰੇਂਜ ਅਲਰਟ ਵੀ ਜਾਰੀ ਕੀਤੇ ਗਏ ਨੇ। ਸੰਘਣੀ ਧੁੰਦ ਪੰਜਾਬ ਦੇ ਵਿੱਚ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ ਕੁਝ ਜ਼ਿਲ੍ਹਿਆਂ ਦੇ ਵਿੱਚ, ਉਹ ਮਾਲਵੇ ਦੇ ਖੇਤਰ ਹੋ ਸਕਦੇ ਨੇ, ਪੁਆਧ ਖੇਤਰ ਹੋ ਸਕਦਾ ਜਾਂ ਫਿਰ ਪੱਛਮੀ ਜ਼ਿਲ੍ਹੇ ਹੋ ਸਕਦੇ ਆ। ਸੋ ਆਉਂਦੇ ਜਿਹੜੇ 2-3 ਦਿਨ ਨੇ ਜੀ, ਯਾਨੀ ਕਿ ਅੱਜ 15 ਤਰੀਕ ਹੈ, 16, 17, 18, 19, ਇਹਨਾਂ ਦਿਨਾਂ ਦੇ ਦਰਮਿਆਨ ਸੀਤ ਲਹਿਰ ਜ਼ੋਰਾਂ 'ਤੇ ਰਹੇਗੀ ਤੇ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਨਜ਼ਰ ਆ ਸਕਦੀ ਹੈ। ਧੁੰਦ ਦੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਸੋ ਜਿਹੜਾ ਇਹ ਸਿਸਟਮ ਹੈ, ਇਹ ਪੰਜਾਬ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਾਏਗਾ। ਪੰਜਾਬ ਦੇ ਉੱਤੇ ਜਿਹੜਾ ਪ੍ਰਭਾਵ ਪਾਉਂਦਾ ਸਿਸਟਮ ਨਜ਼ਰ ਆ ਰਿਹਾ, ਉਹ 22 ਤੋਂ ਲੈ ਕੇ 25 ਦੇ ਵਿਚਕਾਰ ਲੱਗਦਾ ਨਜ਼ਰ ਆ ਰਿਹਾ, ਜਿਹੜਾ ਕਿ 23-24 ਤਰੀਕ ਨੂੰ ਪੰਜਾਬ ਦੇ ਕਹਿ ਲਈਏ ਕਿ 60-65% ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲਵਾ ਸਕਦਾ ਤੇ ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਵੀ ਹੋ ਸਕਦੀ ਹੈ। ਫਿਲਹਾਲ ਹੋਰ ਲਾਗੇ ਜਾ ਕੇ ਇਹ ਸਿਸਟਮ ਬਾਰੇ ਵਧੇਰੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਅਗਲੇ 48 ਘੰਟਿਆਂ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਹਰਿਆਣੇ ਦੇ ਵਿੱਚ ਮੀਂਹ ਵੀ ਦਰਜ ਹੋਣਗੇ, ਮੀਂਹ ਦੇ ਵੀ ਅਲਰਟ ਨੇ ਤੇ ਪੰਜਾਬ ਦੇ ਵਿੱਚ ਧੁੰਦ ਨੂੰ ਲੈ ਕੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ, ਸਕਰੀਨ 'ਤੇ ਦੇਖ ਵੀ ਸਕਦੇ ਹਾਂ। 18 ਤਰੀਕ ਤੱਕ ਇਹ ਜਿਹੜਾ ਧੁੰਦ ਵਾਲਾ ਮਾਹੌਲ ਹੈ ਉਹ ਬਣ ਸਕਦਾ। ਜਿਹੜਾ ਸਿਸਟਮ ਹੁਣ ਲੰਘ ਰਿਹਾ ਜੀ, ਪਹਾੜਾਂ ਦੇ ਵਿੱਚ ਖਾਸ ਕਰ ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਖੇਤਰਾਂ ਦੇ ਵਿੱਚ ਇਹਨੇ ਹਲਕੀ ਬਰਫ਼ਬਾਰੀ ਦੇਣੀ ਹੈ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਇੱਕ ਵਾਰ ਮੁੜ ਤੋਂ ਵੱਧਦੀ ਨਜ਼ਰ ਆਏਗੀ। ਸੋ 20 ਤਰੀਕ ਤੱਕ ਫਿਲਹਾਲ ਕੋਈ ਮੀਂਹ ਦੇ ਆਸਾਰ ਨਹੀਂ ਹੈ। 20-21 ਤਰੀਕ ਤੱਕ ਜਿਹੜਾ ਸਿਸਟਮ ਪੰਜਾਬ ਦੇ ਵਿੱਚ ਲੱਗੇਗਾ ਮੀਂਹ ਵਾਲਾ, ਉਹ 22 ਤੋਂ 25 ਦੇ ਵਿਚਕਾਰ ਲੱਗੇਗਾ ਤੇ ਮੌਕੇ 'ਤੇ ਅਪਡੇਟ ਹੈ ਜਿਹੜੀ ਉਹਦੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।